ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਆਪਣਾ ਵਿਗਿਆਨ ਆਈਡੀਆ ਦਿਖਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਜ਼ਿਆਦਾਤਰ ਮੋਬਾਈਲ ਫੋਨ, ਲੈਪਟਾਪ ਅਤੇ ਇਲੈਕਟ੍ਰਿਕ ਵਾਹਨ ਲਿਥੀਅਮ ਆਇਨ ਬੈਟਰੀਆਂ ਵਰਤਦੇ ਹਨ, ਪਰ ਲਿਥੀਅਮ ਜ਼ਿਆਦਾਤਰ ਚੀਨ, ਆਸਟ੍ਰੇਲੀਆ ਤੋਂ ਆਉਂਦਾ ਹੈ। ਪਰ ਜੇ ਅਸੀਂ ਸੋਡੀਅਮ ਆਇਨ ਬੈਟਰੀਆਂ ਬਣਾਈਏ ਤਾਂ ਇਹ ਸਮੱਗਰੀ ਸਾਨੂੰ ਆਪਣੇ ਦੇਸ਼ ਵਿੱਚ ਹੀ ਮਿਲ ਸਕਦੀ ਹੈ। ਸੋਡੀਅਮ ਸਮੁੰਦਰੀ ਲੂਣ ਤੋਂ ਪ੍ਰਾਪਤ ਕੀਤਾ ਜਾ ਸਕਦਾ ਹੈ, ਜੋ ਭਾਰਤ ਵਿੱਚ ਬਹੁਤ ਮਾਤਰਾ ਵਿੱਚ ਮੌਜੂਦ ਹੈ। ਸੋਡੀਅਮ ਆਇਨ ਬੈਟਰੀ ਸਸਤੀ ਅਤੇ ਵਾਤਾਵਰਨ ਅਨੁਕੂਲ ਹੈ। ਇਸ ਤਰ੍ਹਾਂ ਅਸੀਂ ਸਮੁੰਦਰੀ ਲੂਣ ਤੋਂ ਸੋਡੀਅਮ ਨਿਕਾਲ ਕੇ ਆਪਣੀਆਂ ਬੈਟਰੀਆਂ ਤਿਆਰ ਕਰ ਸਕਦੇ ਹਾਂ। ਇਸ ਨਾਲ ਭਾਰਤ ਵਿੱਚ ਆਯਾਤ ਘਟੇਗੀ ਅਤੇ ਅਸੀਂ ਆਤਮ ਨਿਰਭਰ ਭਾਰਤ ਵੱਲ ਵਧਾਂਗੇ। ਇਹ ਮੇਰਾ ਪ੍ਰੋਜੈਕਟ ਹੈ, ਇੱਕ ਛੋਟੀ ਜਿਹੀ ਕੋਸ਼ਿਸ਼ ਕਿ ਭਾਰਤ ਆਪਣੀ ਤਕਨਾਲੋਜੀ ਨਾਲ ਦੁਨੀਆ ਵਿੱਚ ਅੱਗੇ ਵਧੇ। ਧੰਨਵਾਦ।
ਸੋਡੀਅਮ ਆਇਨ ਬੈਟਰੀ ਬਣਾਉਣ ਲਈ ਭਾਰਤ ਦੇ ਸਮੁੰਦਰ ਤੋਂ ਸਮੁੰਦਰੀ ਲੂਣ ਕੱਢ ਲਵਾਂਗੇ। ਫਿਰ ਸਮੁੰਦਰੀ ਲੂਣ ਤੋਂ ਸੋਡੀਅਮ ਕੱਢ ਕੇ ਸੋਡੀਅਮ ਆਇਨ ਬੈਟਰੀ ਬਣਾ ਲਵਾਂਗੇ। ਇਹ ਬੈਟਰੀ ਲੈਪਟਾਪ, ਮੋਬਾਈਲ, ਵਾਹਨਾਂ ਵਿੱਚ ਲੱਗਦੀ ਹੈ। ਧੰਨਵਾਦ।